ਲੁਧਿਆਣਾ ਦਾ ਗੰਦਾ ਨਾਲਾ ਇੱਕ ਵਾਰ ਫੇਰ ਓਵਰਫਲੋ ਜਿਹੜਾ ਕਿ ਹੋ ਗਿਆ, ਜਿਸ ਦੇ ਨਾਲ ਆਲੇ ਦੁਆਲੇ ਦੇ ਰਹਿਣ ਵਾਲੇ ਲੋਕ ਪੂਰੀ ਮੁਸ਼ਕਲਾਂ ਦੇ ਵਿੱਚ ਘਿਰੇ ਪਏ ਨੇ ਅਤੇ ਆਸ-ਪਾਸ ਦੇ ਘਰਾਂ ਦੇ ਵਿੱਚ ਪਾਣੀ ਵੀ ਵੜਨਾ ਜਿਹੜਾ ਸ਼ੁਰੂ ਹੋ ਗਿਆ। ਇਸ ਘਟਨਾ ਦੇ ਕਾਰਨ ਇਲਾਕੇ ਦੇ ਲੋਕਾਂ ਦੇ ਵਿੱਚ ਭਾਰੀ ਪਰੇਸ਼ਾਨੀ ਹੈ। ਜਿਵੇਂ ਕਿ ਸਥਿਤੀ ਦਾ ਪਤਾ ਲੱਗਿਆ ਤਾਂ ਇਲਾਕੇ ਦੇ ਵਿਧਾਇਕ ਅਤੇ ਨਗਰ ਨਿਗਮ ਦਾ ਜਿਹੜਾ ਕਿ ਦਸਤਾ ਮੌਕੇ ਤੇ ਪਹੁੰਚਿਆ। ਉਹਨਾਂ ਨੇ ਤੁਰੰਤ ਸਥਿਤੀ ਦਾ ਜਾਇਜ਼ਾ ਲਿਆ ਅਤੇ ਗੰਦੇ ਪਾਣੀ ਦੀ ਸਫਾਈ ਦੀ ਨਿਕਾਸੀ ਦੇ ਲਈ ਕਾਰਵਾਈ ਸ਼ੁਰੂ ਕੀਤੀ। ਅਧਿਕਾਰੀ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਨ ਕਿ ਪਾਣੀ ਨੂੰ ਘਰਾਂ ਤੋਂ ਜਾਣ ਤੋਂ ਰੋਕਿਆ ਜਾ ਸਕੇ, ਜਲਦ ਤੋਂ ਜਲਦ ਨਾਲੇ ਨੂੰ ਸਾਫ਼ ਕੀਤਾ ਜਾ ਸਕੇ ਤਾਂ ਜੋ ਲੋਕਾਂ ਨੂੰ ਰਾਹਤ ਮਿਲੇ।
ਤੁਸੀਂ ਉਹ ਦੱਸੋ ਕੀ ਕਹਿੰਦੇ ਹੋ?
ਤੁਸੀਂ ਦੱਸ ਦਿਓ ਕੀ ਕਹਿਣਾ ਚਾਹੁੰਦੇ ਹੋ ਜੀ ਇਸ ਬਾਰੇ ਜੀ।
ਦੇਖੋ, ਗੱਲ ਸੁਣੋ, ਦਸ ਬਾਰਾਂ ਸਾਲ ਬਾਅਦ ਇਹ ਲਾਈਨ ਬੰਦ ਹੋਈ ਆ। ਮੇਰੇ ਅੱਜ ਮਹੱਲੇ ਵਾਲਿਆਂ ਨੇ ਧਿਆਨ ਚ ਲਿਆਂਦਾ ਵੀ ਅੱਗੇ ਬਾਈ ਫੁੱਟ ਦਾ ਇੱਕ ਪਹਿਲਾਂ ਜਾਂਦਾ ਸੀ ਪਾਣੀ ਉੱਥੋਂ, ਉਹ ਕਿਸੇ ਬੰਦਿਆਂ ਨੇ ਬੰਦ ਕਰਾਇਆ, ਪਰ ਮੈਂ ਅੱਜ ਮੇਰੇ ਧਿਆਨ ਚ ਆ ਗਿਆ। ਉਹ ਕੱਲ ਹੀ ਉਹ ਦੇਖ ਕੇ ਉੱਥੇ ਜਿਵੇਂ ਹੋਊਗਾ ਪਾਣੀ ਦਾ ਇਹ, ਕਿਉਂਕਿ ਸਾਰੇ ਇਲਾਕੇ ਨੂੰ ਸਮੱਸਿਆ ਆ ਗਈ, ਇਸ ਮਹੱਲੇ ਨੂੰ ਪੂਰੇ ਨੂੰ ਸਮੱਸਿਆ ਆ ਗਈ। ਬੈਕ ਪਾਣੀ ਮਾਰਿਆ ਵਾ। ਮੈਂ ਆਪ ਦੇਖ ਕੇ ਕੱਲ ਨੂੰ ਨਾਲ ਲਾ ਕੇ ਕਾਰਪੋਰੇਸ਼ਨ ਵਾਲਿਆਂ ਨੂੰ ਉਹ ਪਹਿਲਾਂ ਜਿਹੜਾ ਬਾਈ ਫੁੱਟੀ ਵਾਲਾ ਰਸਤਾ ਵਾ, ਉਹ ਪਾਣੀ ਲਈ ਖੁਲਾਵਾਂਗੇ ਤਾਂ ਕਿ ਅੱਗੇ ਤੋਂ ਕੋਈ ਕਿਸੇ ਨੂੰ ਇਸ ਗੱਲ ਦੀ ਪਰੇਸ਼ਾਨੀ ਨਾ ਸਮਝੇ।
ਕਿਤੇ ਨਾ ਕਿਤੇ ਵੀ ਇੱਕ ਆਬਜੈਕਸ਼ਨ ਕੀਤਾ ਗਿਆ ਵੀ ਕਿਸੇ ਵੱਲੋਂ ਜਾਣ ਬੁੱਝ ਕੇ ਬੰਦ ਕਰਾਇਆ ਗਿਆ ਜੀ, ਉਹਦੇ ਖਿਲਾਫ ਕੀ ਕਾਰਵਾਈ ਹੋਈ?
ਦੇਖੋ, ਗੱਲ ਸੁਣੋ ਮੇਰੀ, ਇਦੂ ਇਦੂ।
ਕੁਮਾਰ ਜੀ।
ਭਾਈ, ਕੀ ਹੋਇਆ ਕੀ ਹੈ ਜੀ?
ਭਾਜੀ, ਇਹ ਬਰਸਾਤੀ ਨਾਲਾ ਹੈਗਾ, ਯਾਨੀ ਕਿ ਜਦੋਂ ਬਰਸਾਤ ਪਈ ਤੇ ਪਿੱਛੋਂ ਕਾਫੀ ਦੇਰ ਤੋਂ ਪਾਣੀ ਜਮ੍ਹਾਂ ਹੁੰਦਾ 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 ਯਕਦਮ ਪ੍ਰੈਸ਼ਰ ਬਣਿਆ, ਪਿੱਛੇ ਦੋ ਜਗ੍ਹਾ ਟੁੱਟ ਗਿਆ। ਯਕਦਮ ਤਾਪਮਾਨ ਉੱਚਾ ਨੀਵਾਂ ਹੋਣ ਕਰਕੇ ਦੋ ਜਗ੍ਹਾ ਸੜਕ ਟੁੱਟ ਗਈ, ਉੱਥੋਂ ਨਾਲਾ ਬੈਕ ਮਾਰ ਗਿਆ, ਦੋਨੋਂ ਮਹੱਲਿਆਂ 'ਚ ਪਾਣੀ ਆ ਗਿਆ। ਉਸ ਤੋਂ ਬਾਅਦ ਕਾਰਪੋਰੇਸ਼ਨ ਦੇ ਬੰਦੇ ਆਏ, ਐਮਐਲਏ ਆਏ, ਕੌਂਸਲਰ ਸਾਹਿਬ ਆਏ ਆ, ਉਹਨਾਂ ਨੇ ਆ ਕੇ ਇਹ ਢੱਕਣ ਤੁੜਵਾਇਆ। ਅੱਗੇ ਸਫਾਈ ਕਰਾਉਣ ਵਾਲੇ ਬੰਦੇ ਲੱਗੇ ਹੋਏ ਆ ਜੀ।
ਕਿੰਨੀ ਦੇਰ ਪਹਿਲਾਂ ਹੋਇਆ ਜੀ ਇਹ?
ਇਹ ਪੰਦਰਾਂ ਮਿੰਟ ਪਹਿਲਾਂ ਹੋਇਆ ਜੀ।
ਗਲੀਆਂ ਸਾਰੀਆਂ ਭਰ ਗਈਆਂ ਪਾਣੀ ਦੇ ਨਾਲ।
ਗਲੀਆਂ ਸਾਰੀਆਂ ਪਾਣੀ ਪਾਣੀ।
ਤੇ ਰੋਡ ਹੈ ਕਿਹੜੀ ਹੈ ਜੀ?
ਤੇ ਰੋਡ ਸ਼ਗਨ ਪੈਲੇਸ ਨਾਲ ਰੋਡ ਰਾਮਨਗਰ ਜੀ।